ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸ਼ਕਤੀਮਾਨ ਦਾ ਪਲਾਂਟਰ ਮਸ਼ੀਨ ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਏਰੀਆ ਪਿੰਡ ਨਮੋਲ ਸੰਗਰੂਰ। ਚੁਰਾਨਵੇਂ ਛੇ ਸੌ ਅੜਤਾਲੀ ਪਚਾਸੀ ਦੋ ਸੌ ਤਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਹੈ ਜਿਹੜੀ ਦੋ ਹਜ਼ਾਰ ਤੇਈ ਮਾਡਲ, ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਤੇ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਐਨ ਕੱਲੀ ਕੱਲੀ ਚੀਜ਼ ਦਿਸਦੀ ਹੈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਭੇਜਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਉਹਦੀ ਵੀਡੀਓ ਬਣਾ ਕੇ ਇੱਕ ਦੋ ਮਿੰਟ ਦੀ ਸਾਨੂੰ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ WhatsApp number ਤੇ ਸਾਰੀ ਜਾਣਕਾਰੀ ਦੇ ਨਾਲ ਭੇਜ ਸਕਦੇ ਹੋ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਦੋ ਸਾਲ ਦਾ ਘੋੜਾ ਵਿਕਾਊ ਹੈ ਜੀ, ਰੇਟ ਪੱਚੀ ਹਜ਼ਾਰ, ਏਰੀਆ ਖੁੱਡਾ ਘਰਾਲਾ ਹੁਸ਼ਿਆਰਪੁਰ। ਦੋ ਸਾਲ ਦਾ ਘੋੜਾ ਵਿਕਾਊ ਹੈ ਜੀ, ਪੱਚੀ ਹਜ਼ਾਰ ਰੁਪਏ ਰੇਟ ਮੰਗੇ, ਏਰੀਆ ਖੁੱਡਾ ਘਰਾਲਾ ਹੁਸ਼ਿਆਰਪੁਰ। ਅਠਾਨਵੇਂ ਸੱਤ ਸੌ ਛਿਆਸੀ ਅਠਾਹਠ ਇੱਕ ਸੌ ਅਠਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਸਾਲ ਦਾ ਘੋੜਾ ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੱਚੀ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਆਲੂ ਡਿੱਗਰ ਚਾਹੀਦਾ ਜੀ ਹਨੂਮਾਨਗੜ੍ਹ ਐਲਨਾਬਾਦ ਏਰੀਏ 'ਚ। ਆਲੂ ਡਿੱਗਰ ਚਾਹੀਦਾ ਜੀ ਇਸ ਵੀਰ ਨੂੰ, ਏਰੀਆ ਹਨੂਮਾਨਗੜ੍ਹ ਐਲਨਾਬਾਦ ਏਰੀਏ 'ਚ। ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ, ਪਚੱਤਰ ਛੇ ਸੌ ਅਠਾਸੀ ਤੇਰਾਂ ਦੋ ਸੌ ਛਪੰਜਾ ਇਸ ਨੰਬਰ ਤੇ ਸੰਪਰਕ ਕਰੋ। ਮੋਟਰ ਕਨੈਕਸ਼ਨ ਚਾਹੀਦਾ ਜੀ ਇਹਨਾਂ ਵੀਰਾਂ ਨੂੰ ਪਿੰਡ ਰੋਡ ਵਾਲੀ, ਏਰੀਆ ਬਾਦਲ ਲੰਬੀ ਮੁਕਤਸਰ। ਚੁਰਾਨਵੇਂ ਇੱਕ ਸੌ ਚੌਂਹਠ ਤੇਤੀ ਸੱਤ ਸੌ ਪਚਾਸੀ ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਇਸ ਏਰੀਏ ਦੇ ਵਿੱਚ ਮੋਟਰ ਕਨੈਕਸ਼ਨ ਵੇਚਣ ਦਾ ਚਾਹਵਾਨ ਹੋਵੇ, ਸੰਪਰਕ ਜ਼ਰੂਰ ਕਰੇ। ਟਰਾਲਾ ਵਿਕਾਊ ਹੈ ਜੀ, ਏਰੀਆ ਮਹਿਤਾ ਚੌਕ ਅੰਮ੍ਰਿਤਸਰ, ਰੇਟ ਦੋ ਲੱਖ ਸੱਤਰ ਹਜ਼ਾਰ, ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਮੰਗਿਆ। ਵਧੀਆ ਬਿੱਡ ਲੱਗੇ ਨੇ, ਵਧੀਆ ਕੰਡੀਸ਼ਨ ਪਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਦੋ ਸੱਤਰ ਇਹਦਾ ਰੇਟ ਹੈ। ਏਰੀਆ ਹੈਗਾ ਜੀ ਮਹਿਤਾ ਚੌਕ ਅੰਮ੍ਰਿਤਸਰ। ਅਠੱਤਰ ਅੱਠ ਸੌ ਅਠਾਸੀ ਸੱਤਰ ਅੱਠ ਸੌ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੀਡੀਓ 'ਚ ਦੇਖ ਸਕਦੇ ਹੋ। ਲੇਜ਼ਰ ਕਰਾਹਾ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ model, area Moga, rate phone ਤੇ ਦੱਸਣਗੇ। ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਰੇਟ ਵੀਰ ਨੇ ਦੱਸਿਆ ਨਹੀਂ ਹੈਗਾ ਜੀ। ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਮੋਗਾ ਏਰੀਆ ਦੇ ਵਿੱਚ ਹੈ, ਜਾ ਕੇ ਚੈੱਕ ਕਰਕੇ ਤੁਸੀਂ ਦੇਖ ਸਕਦੇ ਹੋ। ਸੱਤਰ ਜ਼ੀਰੋ ਤਰਾਨਵੇਂ ਸਤਾਰਾਂ ਜ਼ੀਰੋ ਸਤਾਸੀ ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਲੇਜ਼ਰ ਕਰਾਹਾ ਦੋ ਹਜ਼ਾਰ ਪੰਦਰਾਂ ਮਾਡਲ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ।
ਖਡੂਰ ਸਾਹਿਬ ਏਰੀਏ 'ਚ ਕੋਠੀ ਚਾਹੀਦੀ ਹੈ ਇਸ ਵੀਰ ਨੂੰ ਜੀ, ਵੀਹ ਲੱਖ ਤੋਂ ਲੈ ਕੇ ਪੱਚੀ ਲੱਖ ਦੀ ਰੇਂਜ ਦੇ ਵਿੱਚ। ਜੇ ਕਿਤੇ ਵੀ ਵਿਕਾਊ ਹੋਵੇ ਖਡੂਰ ਸਾਹਿਬ ਏਰੀਏ 'ਚ ਕੋਠੀ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ, ਵੀਰ ਨੇ ਖਰੀਦਣੀ ਹੈ ਜੀ। ਤਿਹੱਤਰ ਜ਼ੀਰੋ ਉਨੱਤੀ ਸਤਵੰਜਾ ਦੋ ਸੌ ਚੁਹੱਤਰ ਇਸ ਨੰਬਰ ਤੇ ਸੰਪਰਕ ਕਰੋ। ਦੋ ਨੀਲੀ ਰਾਵੀ ਦੀਆਂ ਕੱਟੀਆਂ ਤੇ ਇੱਕ ਬੱਛੀ ਵਿਕਾਊ ਹੈ। ਦੋ ਨੀਲੀ ਰਾਵੀ ਦੀਆਂ ਕੱਟੀਆਂ ਤੇ ਇੱਕ ਬੱਛੀ ਵਿਕਾਊ ਹੈ ਜੀ। ਏਰੀਆ ਜੀ ਪਿੰਡ ਰਾਮੂਵਾਲਾ ਮੋਗਾ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਤਿਹੱਤਰ ਪਚਾਸੀ ਅੱਠ ਸੌ ਇਕਤਾਲੀ ਇਸ ਨੰਬਰ ਤੇ ਫੋਨ ਕਰਕੇ ਦੋ ਕੱਟੀਆਂ ਇੱਕ ਬੱਛੀ ਤਿੰਨੇ ਪਸ਼ੂ ਤੁਸੀਂ ਖਰੀਦ ਸਕਦੇ ਹੋ। ਘੋੜਾ ਵਿਕਾਊ ਹੈ ਜੀ, ਰੇਟ ਹੈ ਵੀਹ ਹਜ਼ਾਰ। ਏਰੀਆ ਜੀ ਝਬਾਲ ਰੋਡ ਅੰਮ੍ਰਿਤਸਰ, ਏਰੀਆ ਝਬਾਲ ਰੋਡ ਅੰਮ੍ਰਿਤਸਰ ਹੈ ਜੀ। ਘੋੜਾ ਵਿਕਾਊ ਹੈ, ਵੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਅਠਾਨਵੇਂ ਜ਼ੀਰੋ ਛੱਤੀ ਉਨਾਹਠ ਜ਼ੀਰੋ ਦਸ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਮਿਲ ਸਕੇ। ਛੋਟਾ ਹਾਥੀ ਚਾਹੀਦਾ ਜੀ ਇਸ ਵੀਰ ਨੂੰ ਵਾਜਬ ਰੇਟ ਦੇ ਵਿੱਚ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ ਜੀ, ਇਸ ਵੀਰ ਨੇ ਖਰੀਦਣਾਗਾ ਛੋਟਾ ਹਾਥੀ। ਨੰਬਰ ਨੋਟ ਕਰ ਲਓ, ਪਚਾਨਵੇਂ ਇੱਕ ਸੌ ਪਚੱਤਰ ਇਕਿਆਸੀ ਛੇ ਸੌ ਅਠਾਈ ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ, ਕੋਈ ਵੀ ਵੀਰ ਛੋਟਾ ਹਾਥੀ ਵੇਚਣ ਦਾ ਚਾਹਵਾਨ ਹੋਵੇ। ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਸੱਤ ਸੌ ਘੰਟਾ ਚੱਲਿਆ। ਏਰੀਆ ਜੀ ਸਲੇਮਪੁਰੀ ਟੋਹਾਣਾ। ਰੇਟ ਹੈ ਛੇ ਲੱਖ ਰੁਪਏ ਡਿਮਾਂਡ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਬਹੁਤ ਵਧੀਆ ਇਸ ਵੀਰ ਨੇ ਵੀ ਵੀਡੀਓ ਬਣਾ ਕੇ ਭੇਜੀ ਹੈ ਤੇ ਕੰਡੀਸ਼ਨ ਸਾਰੀ ਤੁਸੀਂ ਦੇਖ ਹੀ ਸਕਦੇ ਹੋ ਜੀ। ਸੱਤ ਸੌ ਘੰਟਾ ਚੱਲਿਆ ਤੇ ਦੋ ਹਜ਼ਾਰ ਸਤਾਰਾਂ model special edition New Holland ਛੱਤੀ ਤੀਹ ਟਰੈਕਟਰ ਹੈ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ, ਨੜਿਨਵੇਂ ਨੌ ਸੌ ਸਤਾਹਠ ਸਤਾਈ ਸੱਤ ਸੌ ਤੇਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਸਾਢੇ ਦਸ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਪੰਦਰਾਂ ਦਾ ਮੋਟਰ ਕਨੈਕਸ਼ਨ ਲੱਗਿਆ, ਤਿੰਨ ਕਿੱਲੇ ਰੋਡ ਦਾ ਫਰੰਟ, ਇੱਕ ਬੋਰ ਤਕਸੀਮ ਟੱਕ ਨੇੜੇ ਹੰਬੜਾ ਸ਼ਹਿਰ ਲੁਧਿਆਣਾ। ਰੇਟ ਹੈ ਜੀ ਪੰਤਾਲੀ ਲੱਖ ਰੁਪਇਆ ਕਿੱਲੇ ਦਾ। ਵਧੀਆ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ, ਪੰਦਰਾਂ ਦਾ, ਤਿੰਨ ਕਿੱਲੇ ਰੋਡ ਦਾ ਫਰੰਟ, ਇੱਕ ਬੋਰ ਤਕਸੀਮ ਟੱਕ ਹੈ ਜੀ, ਪੰਤਾਲੀ ਲੱਖ ਰੁਪਏ ਕਿੱਲੇ ਦਾ ਰੇਟ ਹੈ। ਇਕਿਆਸੀ ਨੌ ਸੌ ਅਠਾਹਠ ਦਸ ਜ਼ੀਰੋ ਬਾਹਠ ਇਸ ਨੰਬਰ ਤੇ ਫੋਨ ਕਰਕੇ ਸਾਢੇ ਦਸ ਕਿੱਲੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਤੇ ਜਿਹੜੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਦੇ ਨੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਰਹੇ ਹੋ, ਤੁਹਾਡਾ ਧੰਨਵਾਦ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਜਿਹੜੀਆਂ ਜਿੰਨੀਆਂ ਵੀ ਵੀਡੀਓ ਦੇ ਵਿੱਚ ਐਡਾਂ ਹੁੰਦੀਆਂ ਨੇ, tractor, ਜ਼ਮੀਨ, ਪਲਾਟ, ਪਸ਼ੂ ਜਾਂ ਕੋਈ ਵੀ ਚੀਜ਼ ਹੈ, ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਦੀਆਂ ਸੇਲ ਹੋ ਸਕਦੀਆਂ ਨੇ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਕਿਵੇਂ ਲੱਗੀ ਤੁਹਾਨੂੰ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਬਣਾ ਕੇ ਭੇਜਿਆ ਕਰੋ ਜੀ ਦੋ ਤਿੰਨ ਮਿੰਟਾਂ ਦੀ, ਵਧੀਆ ਜਾਣਕਾਰੀ ਦਿਆ ਕਰੋ ਸਾਰੀ। ਕਈ ਵਾਰੀ ਵੀਰ ਏਰੀਆ, ਰੇਟ, ਕੋਈ ਵੀਰ ਕੁਛ ਨਹੀਂ ਦੱਸਦੇ, ਸੋ ਵੀਰਾਂ ਨੂੰ ਬੇਨਤੀ ਹੈ ਜੀ, ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਘਰ ਬੈਠੇ ਵਿਕ ਸਕੇ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ ਐਂਡ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।